ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ, ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਜੀ ਬਾਈ ਬਬਲੂ ਕੋਲੇ ਪਹੁੰਚੇ ਆਂਗੇ। ਤਿੰਨ ਤੁਹਾਨੂੰ ਸੌਦੇ ਦਿਖਾ ਦਿਆਂਗੇ, ਇੱਕ ਸੂਈ ਸਵਾਈ ਵੈੜ ਹਜੇ ਜੇਰ ਪੈਣੀ ਬਾਕੀ ਆ, ਤੇ ਇੱਕ ਜਰਸੀ ਤੇ ਇੱਕ ਸਾਹੀਵਾਲ ਪਿਓਰ। ਗੱਲਬਾਤ ਬਾਈ ਬਬਲੂ ਨਾਲ ਕਰਾਵਾਂਗੇ। ਆਜੋ ਬਾਈ ਜੀ। ਹੋਰ ਕਿਵੇਂ ਬਬਲੂ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ ਹਾਂ, ਵਧੀਆ ਜੀ, ਪਰਮਾਤਮਾ ਦੀ ਕਿਰਪਾ ਜੀ।
ਵਧੀਆ ਚੱਲੀ ਜਾਂਦਾ ਕੰਮਕਾਰ?
ਪੂਰਾ ਟੌਪ ਤੇ ਜੀ।
ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਪੂਰਾ ਸਿਰਾ ਟੌਪ ਵੀ, 7-8 ਮਿੰਟ ਹੀ ਲੱਗਦੇ ਜੀ।
ਓਕੇ, ਤੇ ਬਾਈ ਜੀ ਪਹਿਲਾਂ ਤਾਂ ਨੰਬਰ ਬੋਲ ਦਈਏ।
ਨੰਬਰ ਆਪਣਾ 7091998064 ਜੀ।
ਪਿੰਡ ਆਪਣਾ ਜੀ?
ਪਿੰਡ ਹੈ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਓਕੇ।
ਇੱਧਰ ਆਪਣੇ 7-8 ਕਿਲੋਮੀਟਰ ਹੈਗਾ ਰਾਮਪੁਰਾ ਜੀ, ਤਪਾ ਜੀ, ਇੱਧਰ ਹੈਗਾ ਰਾਮਪੁਰਾ ਜੀ।
ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਆ?
ਜਿਹੜੀ ਪਸ਼ੂ ਮੰਡੀ ਲੱਗਦੀ ਹੈ ਜੀ।
ਕਿੰਨੀਆਂ ਦਿਖਾ ਰਿਹਾ ਬਬਲੂ?
ਆਪਾਂ ਤਿੰਨ ਤਿੰਨ ਟੌਪ ਦੇ ਨਗੀਨੇ ਦਿਖਾ ਰਹੇ ਹਾਂ, 100 ਤੋਂ 100 ਜੀ।
ਤੇ ਜਿਹੜੀ ਸਾਹੀਵਾਲ ਉਹ ਤਾਂ ਫਿਰ ਲੇਖਾ ਹੀ ਮੁੱਕਿਆ।
ਉਹਦਾ ਬਈ ਲੇਖਾ ਹੀ ਕੋਈ ਨਹੀਂ ਗੀ, ਮਤਲਬ ਕਿ ਟੌਪ ਦੀ ਜਮਾ 100 ਚੋਂ 99 ਵੀ ਨਹੀਂ ਕਹਿ ਸਕਦੇ, ਇੰਨੀ ਟੌਪ ਦੀ ਹੈ ਜੀ।
ਇਧਰ ਆ ਗਈ ਜਰਸੀ।
ਇੱਧਰ ਜਰਸੀ ਹੈਗੀ ਪੰਜਾਬ ਵਾਲੀ, ਠੰਡੀ ਸੀਲ ਜੀ।
ਤੇ ਗਰਲੈਂਡੋ ਦੇ ਅੰਗੇ ਜਿਹੜੀ ਸੂਈ ਵੀ ਆ ਵੀਰੇ?
ਗਰਲੈਂਡੋ ਦੇ ਅੰਦਰ ਸੂਈ ਆ, ਪੂਰੀ ਫੁੱਲ ਬੈੜ ਵੱਡੀ ਜਰਸੀ ਦੀ ਬੱਸੀ ਦਾ, ਜਰਸੀ ਦਾ ਕ੍ਰਾਸ ਬੱਸੀ ਦਿੱਤੀ ਆ ਭਰਾ ਮੇਰੇ।
ਕਿੰਨੇ ਘੰਟੇ ਜਾਂ ਮਿੰਟ ਹੋ ਗਏ ਬਾਈ ਸੂਈ ਨੂੰ?
ਬਾਈ ਇਹਨੂੰ 2.5 ਤੋਂ 3 ਘੰਟੇ ਹੋ ਗਏ ਸੂਈ ਨੂੰ।
2.5 ਤੋਂ 3 ਘੰਟੇ।
ਜੇਰ ਹਾਲੇ ਪੈਣੀ ਬਾਕੀ ਆ, ਠੰਡੀ ਸੀ।
ਅੱਛਾ।
ਠੰਡੀ ਸੀਲ ਬਾਈ ਜੀ ਇੰਨੀ ਆ, ਨਿਆਣਾ ਪਾਈ ਨਾ ਪਾਈ, ਬੱਚਾ ਛੱਡੀ ਨਾ ਛੱਡੀ। ਇੱਕ ਗੱਲ ਹੋਰ ਆ, ਛੋਟੀ ਮੰਨ ਕੇ ਨਾ ਆਵੇ ਕੋਈ, ਠੰਡੀ ਸੀਲ ਇੰਨੀ ਆ। ਚਾਹੇ ਆਈ ਬਹਿ ਜਾ, ਲੈ ਆਈ ਬਹਿ ਜਾ, ਬਹਿ ਜਾ।
ਪਹਿਲਾਂ ਫਿਰ ਧਾਰਾ ਹੀ ਮਾਰ ਦੇ। ਓਕੇ।
ਇਹ ਚੋਣ ਰੂਹ ਖੁਸ਼ ਕਰਦਾ ਲੈ, ਕਿਆ ਬਾਤਾਂ ਭਰਾ ਮੇਰੇ, ਲੈ ਆਏ ਹਾਏ ਹਾਏ ਹਾਏ, ਸਵਾਦ ਹੀ ਬੜਾ ਆਉਂਦਾ ਚੋਣ ਚ ਬਾਈ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਨਲਕੇ ਵਾਂਗੂ ਵਰਦੀ ਆ ਨਾ, ਉਹੀ ਗੱਲ ਮੱਛੀ ਮੋਟਰ ਵਾਲੀ ਆ ਗਈ ਫਿਰ ਹਨਾ।
ਦੇਖ ਲੈ ਲੈ ਬਾਈ, ਜਮਾ ਪੰਪ ਵਾਲਾ ਕੰਮ ਹੀ ਆ। ਲੈ ਇੱਕ ਗੱਲ ਹੋਰ ਆ, ਜੇ ਕੋਈ ਲੱਤ ਚੱਕ ਜੇ ਨਿਆਣਾ ਪਾਉਣਾ ਪਏ, ਬੱਸਰੂ ਛੱਡਣਾ ਪਏ, ਆਪਾਂ ਗਾਂ ਮੁਫਤ ਦੇ ਕੇ ਤੋਰਾਂਗੇ ਬੰਦਿਆਂ ਨੂੰ।
ਮੂਹਰ ਲੈ ਜੋ ਹੋਰ ਮਾਰ ਦੇ। ਓਕੇ, ਬਾਕੀ ਦੀ ਗੱਲ ਵੀਰੇ ਜੇਰ ਤਾਂ ਇਹਦੀ ਓਕੇ ਹੀ ਆ ਬਸ।
ਜੇਰ ਤਾਂ ਬਸ ਐ ਮੰਨ ਲਾ ਵੀ 10 10 ਤੋਂ 7, 8 ਤੋਂ 10 ਮਿੰਟਾਂ ਵਿੱਚ ਤੱਕ।
ਠਾ ਲਈ ਨਾ ਆਪਾਂ ਫਿਰ ਆ ਕੇ ਹੁਣ।
ਹਾਂ ਹਾਂ, ਥੋੜੀ ਬੈਠੀ ਸੀ, ਥੋੜੀ ਥਲ ਤੂੰ ਆ ਗਿਆ।
ਆ ਦੇਖ।
ਫਿਟਿੰਗ ਵਾਲਾ ਲੇਵਾ ਇੰਨਾ ਚੰਗਾ ਤੇ ਥਣ ਕਿਆ ਬਾਤਾਂ, ਮੁੱਠੀ ਵਾਲਾ ਮਸ਼ੀਨ ਤੇ ਚੋਲੀ, ਮੁੱਠੀ ਤੇ ਚੋਲੀ, ਤੇ ਕਿਆ ਬਾਤਾਂ, ਠੰਡੀ ਸੀਲ ਦਾ ਕੋਈ ਲੇਖਾ ਹੀ ਨਹੀਂ।
ਮੈਂ ਕਹਿੰਦਾ ਖੋਲੋ ਜੀ, ਤੋਰਾ ਕਰਾ ਕੇ ਚੈੱਕ ਤੇ।
ਥੋੜਾ ਬੱਚੂ ਨੂੰ ਤਾਜ਼ੀ ਸੂਈ ਕਰਕੇ ਤੁਰਨਾ ਨਹੀਂ ਇਹਨੇ।
ਓਕੇ ਜੀ, ਕੋਈ ਚੱਕਰ ਨਹੀਂ, ਬਸ ਥੋੜੀ ਜਿਹੀ ਕਰਾ ਦਿਓ ਇੱਥੇ ਚੈੱਕ ਤਾਂ।
ਹਾਂ, ਥੋੜੀ ਵਾਰ
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ।
ਵੱਡੀ ਬੁੱਢੀ ਬਹੁਤ ਆ ਜੀ।
ਆਹ ਦੇਖੋ ਜੀ, ਜੇਰ ਦੀ ਅਲਕਤ ਜੀ ਮੰਨੀ ਜਾਂਦੀ ਆ। ਮੋੜ ਲਿਆ ਵੀਰੇ।
ਜੇਰ ਦੀ ਹਲਕਾ ਮੰਨਦੇ, ਥੋੜੀ ਬੱਸਰੂ ਦਾ ਵੀ ਕਰਦੀ ਹੈ ਜੀ।
ਓਕੇ ਜੀ, ਆਹ ਦੇਖੋ ਜੀ, ਬਛਰੂ ਦਾ ਕਰਦੀ ਆ, ਬਾਕੀ ਦੀ ਜੇਰ ਦੀ ਵੀ ਅਲਕਤ ਮੰਨਦੀ ਆ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ ਤੇ ਜੇਰ ਇਹਦੀ ਪੈ ਗਈ ਸਮਝ ਲਓ, ਤੁਰੀ ਆਉਂਦੀ ਆ, ਭੱਜੀ ਆਉਂਦੀ ਆ।
ਹਾਂ
ਆਹ ਦੇਖੋ ਚਾਰ ਚਫੇਰੇ ਦੇਖੋ। ਬਾਕੀ ਦੀ ਗੱਲ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ, ਠੀਕ ਆ ਜੀ। ਤੇ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਬਾਈ ਨਾਲ ਨੰਬਰ ਲਾ ਕੇ ਸੰਪਰਕ ਕਰਕੇ ਪੂਰੀ ਤਸੱਲੀ ਨਾਲ ਖਰੀਦਣੀ ਆ।
ਹਾਂ, ਮੈਂ ਕਿਹਾ ਬਾਈ 100 ਦੀ 100 ਹੱਥ ਲਾਉਣ ਦੀ ਵੀ ਲੋੜ ਥੱਲੋਂ ਤਾਂ।
ਓਕੇ ਜੀ। ਹਾਂਜੀ ਬਾਈ, ਕਿੰਨੇ ਪੈਸੇ ਇਹਦੇ?
ਪੈਸੇ ਭਰਾ ਮੇਰੇ ਲੋਕ ਇਹੋ ਜਿਹੇ ਦਾ ਇੱਕ 20 ਇੱਕ 15 ਲੱਖ ਮੁੱਲ, ਆਪਾਂ 90,000 ਦੀ ਬੈਠ ਦੇ ਦਾਂਗੇ ਬਾਈ।
ਬਸ ਜਾਇਜ਼ ਹੀ ਮੰਗ ਲਈ ਬਸ, ਮਾਨਦਾਨ ਹੋ ਜਾਊਗਾ।
ਮਾਂ ਤੈਨੂੰ 100 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦੂੰ।
ਬਾਕੀ ਦੀ ਗੱਲ ਵੱਡੀ ਬਹੁਤ ਆ ਹਨਾ।
ਵੱਡੀ ਬਹੁਤ ਆ, ਬਾਕੀ ਦੁੱਧ ਵੀ ਮੇਰੀ ਗੱਲ ਸੁਣ ਲਾ, ਵੀ ਮੰਨ ਪਹਿਲਾਂ ਇਹਨੇ 25 ਕਿਲੋ ਦੁੱਧ ਪਾਇਆ ਵਾ।
ਓਕੇ ਜੀ।
ਤੇ ਫੀਡਿੰਗ ਵਾਲਾ ਇੰਨਾ ਚੰਗਾ ਚੋਣ, ਫੀਡਿੰਗ ਵਾਲਾ ਆਰਡਰ ਆ, ਦੂਜਾ ਸੂਆ, ਓਰੀਜਨਲ, ਚਾਰ ਦੰਦ ਮੂੰਹੋਂ।
ਓਕੇ ਜੀ।
ਫੁੱਲ ਸਾਈਜ਼ ਆ।
ਤੇ ਦੁੱਧ ਆਪਾਂ ਭੁੱਲ ਗਏ, ਕਿੰਨਾ ਦੇ ਦੂ ਬਾਈ ਐਤਕੀ?
30 ਕਿਲੋ ਦੁੱਧ ਦੇ ਦੂ ਆਰਾਮ ਕਰਨਾ ਬਈ, ਇੰਨਾ ਫੀਟਿੰਗ ਵਾਲਾ ਚੰਗਾ ਚੋਣ ਪਸਮਾ ਇੱਕ ਨੰਬਰ।
ਤੇ ਬਾਕੀ ਦੁੱਧ ਵੀ ਨੇ ਫੈਟ ਵਾਲਾ ਪਾਉਣਾ।
ਫੈਟ ਵਾਲਾ ਪਾਉਣਾ ਭਰਾ ਮੇਰੇ, ਪਿਓਰ ਗਰਲੈਂਡੋ ਆ।
ਓਕੇ।
ਹਾਂ।
ਤੇ ਹੁਣ ਵੀਰੇ ਜਰਸੀ।
ਹੈਗੀ ਥੋੜੀ ਜੀ।
ਜਰਸੀ।
ਜਰਸੀ ਆ ਗਈ ਭਰਾ ਮੇਰੇ, ਫੁੱਲ ਚੰਗੀ ਵੱਡੇ ਸਾਈਜ਼ ਦੀ।
ਕੱਢ ਲਓ ਬਾਹਰ ਨੂੰ, ਇਹਨੂੰ ਤੋਰਾ ਕਰਾ ਕੇ ਚੈੱਕ।
ਚੋਣ ਚਾਣ ਚ ਬਹੁਤ ਇੱਕ ਨੰਬਰ।
ਕਿੰਨੇ ਦਿਨ ਕੱਟ ਜੂ ਬਾਈ?
ਬਈ ਲੈ ਜਾਓ ਹਫਤਾ।
ਹਫਤਾ, ਓਕੇ।
ਹਾਂ।
ਤੇ ਕਿੰਨਾ ਕੁ ਫਿਰ ਐਤਕੀ ਦੁੱਧ ਕਢਾ ਦੇਂਗੇ ਤੂੰ?
ਇਹ ਵੀ ਦੂਜਾ ਸੂਆ ਬਈ।
ਦੂਜਾ ਦੁੱਧ ਕਿੰਨਾ ਕੱਢ ਦੂ ਬਾਈ?
ਦੁੱਧ ਬਈ ਇਹਨੇ ਪਹਿਲਾਂ ਨੇ 16 ਕਿਲੋ ਦੁੱਧ ਦਿੱਤਾ।
ਓਕੇ, ਚੰਗੀ ਆ ਬਾਕੀ, ਦੂਜਾ ਸੂਆ, ਨਵਾਂ ਹਾਣ ਜੀ, ਚੰਗੇ ਪ੍ਰਿੰਟ ਆ ਗਏ।
ਹਾਂ।
ਤੇ ਮੁੱਲ ਕੀ ਆ ਗਿਆ ਬਬਲੂ ਇਹਦਾ?
ਮੁੱਲ ਇਹਦਾ 65,000 ਰੁਪਿਆ ਬਈ।
Okay, yes no?
Yes no.
ਕਿ ਮਾਨਤਾਨ ਹੋਊਗਾ?
ਮਾਨਤਾਨ ਹੋ ਜੂ ਭਰਾ ਮੇਰੇ, 100 ਕਿਲੋਮੀਟਰ ਦੀ ਪਹੁੰਚ ਫਰੀ ਇਹਦੀ।
ਓਕੇ, ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਸੰਪਰਕ ਕਰਨਾ ਤੁਸੀਂ, ਸੌਦਾ ਪਤਾ ਨਹੀਂ ਕਿੱਥੇ ਹੋ ਜਾਂਦਾ ਹੁੰਦਾ।
ਹਾਂਜੀ।
ਤੇ ਆਹ ਦੇਖੋ ਜੀ, ਚੰਗਾ ਇਹਦਾ ਵੀ ਸਾਈਜ਼ ਵਧੀਆ।
ਕਿਲੋ ਦੁੱਧ ਦੀ ਉਮੀਦ ਆ ਭਰਾ ਮੇਰੇ, ਥਣ ਕੁਆਲਿਟੀ ਹੈ ਜੀ ਦੀ।
ਓਕੇ, ਅੰਦਰ ਅੰਦਰ ਨੂੰ ਜਾਂਦੀ ਆ ਹਨਾ?
ਥੋੜਾ ਜਿਹਾ ਉਹ ਕਰਦੀ ਆ, ਬੱਕਰੀ ਡਰਦੀ ਆ।
ਅੱਛਾ, ਓਕੇ ਓਕੇ ਓਕੇ।
ਹਾਂ।
ਤੇ ਥਣ ਲੇਵੇ ਦੀ ਸਾਫ ਆ ਫਿਰ ਪੂਰੀ?
ਪੂਰੀ ਇੱਕ ਨੰਬਰ ਭਰਾ ਮੇਰੇ, ਚੋਣ ਲੱਗਿਆ ਬਹੁਤ ਚੰਗਾ।
ਤੇ ਵੀਰੇ ਹੁਣ ਆਪਾਂ ਗੱਲ ਕਰਨੀ ਹੈ ਨਗੀਨੇ ਬਾਰੇ।
ਉਹ ਬਾਈ ਇਹ ਤਾਂ ਬਸ ਐ ਕੁਰਸੀ ਨਾ ਤੂੰ ਸਿਆਉਣਾ ਜਮਾ ਸਿਆਉਣਾ।
ਬੈਠੀ ਥੱਲੇ।
ਬਹੁਤ ਇੱਕ ਮਿੰਟ ਹੋਰ ਆ। ਇਹਨੂੰ ਕੋਈ 99 ਵੀ ਨਹੀਂ ਕਹਿ ਸਕਦਾ, 100 ਦੀ 100 ਪਿਓਰ ਸਾਹੀਵਾਲ।
ਬਬਲੂ ਕਿੱਥੋਂ ਕੱਢੀ ਫਿਰ?
ਹੈ?
ਕਿੱਥੋਂ ਲਈ ਐ?
ਤਾਂ ਲੈ ਜੂ ਇਹ ਕੱਚੀ ਆ ਹਲੇ। ਤੇ ਲੇਵਾ ਦੇਖ ਲੈ, ਬਾਟ ਦੇਖ ਲੈ ਕਿੱਥੋਂ ਤੱਕ ਪਾਇਆ ਲੈ।
ਓਕੇ ਆ ਜਮਾ ਗੱਲਬਾਤ ਆ ਨਾ, ਸੀਲ ਠੰਡੀ ਬੜੀ ਆ ਯਾਰ ਇਹਦਾ।
15 ਦਿਨ ਸਾਂਭਣੀ ਪਊ। ਬੈਠ ਦੇ ਜਿੰਨੇ ਰੁਪਏ ਮੰਗ ਲਏ ਤੇ ਤਿਆਰ ਹੋਏ ਤੇ ਉਨੇ ਰੁਪਏ ਦੇਣਗੇ ਆਪਾਂ ਉਹਨਾਂ ਦੇ।
ਬਰੀਡ ਆ।
ਬਰੀਡ ਬਈ 100 ਦੀ 100, ਮਾਂ 99 ਵੀ ਨਹੀਂ।
ਓਕੇ।
ਠੰਡੀ ਹੈ ਇੰਨੀ। ਲੈ।
ਆਹ ਦੇਖੋ ਜੀ।
ਲੈ ਲੈ।
ਤੁਹਾਡੇ ਘਰੇ ਜਾ ਕੇ ਇਹਨੇ ਸੂਣਾ ਕਰਮਾ ਇਹਨੇ। ਬਬਲੂ ਫਿਰ ਦੂਜਾ ਸੂਆ ਬਾਈ?
ਲੈ, ਰੀਜਨਲ ਦੂਜਾ ਸੂਆ ਬਈ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਪਹਿਲਾਂ ਨੇ ਬਈ 20 ਕਿਲੋ ਦੁੱਧ ਖਰਾ ਪਾਇਆ, ਖਰਾ ਜਮਾ।
ਐਤਕੀ ਫਿਰ 20 ਕਹਿ ਕੇ ਦੇ ਦੇਂਗੇ?
20 ਕਹਿ ਕੇ ਨਾ ਨਾ, ਦੁੱਧ ਵੱਧ ਦੇਊਗੀ।
ਪਰ ਖੋਲੋ ਜੀ।
ਆਪਾਂ 20 ਕਹਿ ਕੇ ਦੇਵਾਂਗੇ। ਹਾਂ।
ਬਹੁਤ ਵੀਰੇ ਚੰਗੀ ਵੈੜ ਆ ਗਈ ਹਨਾ।
ਨਗੀਨਾ ਟੌਪ ਦਾ। ਇੱਕ ਮਿੰਟ ਹੋਰ ਆ ਬਾਈ।
ਬਾਕੀ 6-0 ਫੈਟ ਵਾਲਾ ਦੁੱਧ ਪਾਉਣਾ।
ਇਹ ਬਾਈ ਇਹ ਬੈਠ ਤਾਂ ਪਹਿਲੀ ਗੱਲ ਤਾਂ 100 ਦੀ 100 ਮਿਲਦੀ ਨਹੀਂ।
ਓਕੇ ਜੀ।
ਇਹਦਾ ਆਪਾਂ ਬਸ ਮਸਾਂ ਹੀ ਲਈ ਆ, ਪਰ ਮੁੱਲ ਲਾਉਣਾ ਪਊਗਾ ਬੰਦਿਆਂ ਨੂੰ।
ਓਕੇ ਜੀ।
ਤਿਆਰ ਹੋ ਗਈ ਉਹਦੇ ਮੁੱਲ।
ਆਹ ਦੇਖੋ ਜੀ, ਸਾਈਜ਼ ਫੁੱਲ, ਵਜਨ ਫੁੱਲ। ਧਲਿਆਰੇ ਦਾ ਕਰੂ ਹਨਾ ਥੋੜਾ ਜਿਹਾ।
ਕਰਦੀ ਆ, ਕਰਦੀ ਆ, ਪਕੜਾ ਰੱਖ।
Okay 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 okay.
ਇੱਕ ਗੱਲ ਹੋਰ ਆ, ਵੰਗ ਝਾਲਰ ਥੱਲਿਓਂ ਕਿਸੇ ਪਾਸੋਂ ਹੱਥ ਧਰਾ ਨਹੀਂ।
ਨਹੀਂ, ਮੈਂ ਕਿਹਾ ਨਹੀਂ, ਜਮੇ ਹੀ ਨਹੀਂ।
ਜਿਵੇਂ ਮਰਜ਼ੀ ਬਹਿ ਜਾ ਥੱਲੇ ਲੈ।
ਓਕੇ ਜੀ, ਓਕੇ ਓਕੇ।
ਲੈ ਪੱਟੀ ਆ ਥਣ।
ਨਹੀਂ।
ਕੁਆਲਿਟੀ ਬੜੀ ਨੇੜੇ ਕਰਕੇ ਦਿਖਾ।
ਸੀਲ ਠੰਡੀ ਦਾ ਤਾਂ ਅੰਤ ਨਹੀਂ ਕੋਈ।
ਹਾਂ ਹਾਂ।
ਆਹ ਦੇਖੋ ਜੀ, ਸਾਈਜ਼ ਫੁੱਲ, ਕੁਆਲਿਟੀ ਚੰਗੀ। ਮੋੜ ਲਿਆ ਬਸ ਬਾਈ।
ਵਜਨ ਵਜੂਦ ਅਸਲ ਪਿਓਰ ਸਾਹੀਵਾਲ ਭਰਾ ਮੇਰਾ।
ਇਹ ਤਾਂ ਕਰਮ ਵਾਲੀ ਸੰਗਲ ਚੋਂ ਆਈ ਹੈ, ਸੰਗਲ ਹੀ ਫੇਰ ਪਾ ਦੇ।
ਸੰਗਲੀ ਪਾਉਣਾ ਪਊ ਬਈ, ਇਹਦਾ ਪਾ ਲਿਆ ਬਸ ਆਪਾਂ ਇੱਕ।
ਓਕੇ ਜੀ, ਆਹ ਦੇਖੋ, ਚੌੜ ਚੂੜ ਫਿਰ ਬਹੁਤ ਕਰਦੀ ਹੈ ਹਨਾ।
ਹਾਂ ਹਾਂ ਬਈ।
ਓਕੇ ਜੀ, ਆਹ ਦੇਖੋ ਤੇ ਸੀਲ ਠੰਡੀ।
ਲੈ ਦਿੱਤਾ ਰੱਸਾ ਲੈ ਬਹਿ ਜਾ ਥੱਲੇ।
ਕੁਆਲਿਟੀ ਬਹੁਤ ਚੰਗੀ ਹੈ ਯਾਰ। ਫੜ ਲੈ ਫੜ ਲੈ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਝਾਲਰ ਝੂਲਰ ਫਿਰ ਪ੍ਰੋਪਰ ਆ ਗਈ ਹਨਾ।
ਬਹੁਤ ਚੰਗੀ ਆ ਭਰਾ ਮੇਰਾ, ਆਪਾਂ ਬਾਹਰ ਠੰਡੀ ਸੀ ਥੱਲੇ ਬਹਿ ਕੇ ਹਾਂ, ਤੇਰੇ ਦੀ ਔਲ ਕਰਦੀ ਆ।
ਓਕੇ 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 ਓਕੇ। ਆਹ ਦੇਖੋ ਜੀ। ਨਹੀਂ ਕਰਦੀ ਹੈ ਵੀਰੇ, ਕੋਈ ਚੱਕਰ।
ਲੈ।
ਆਹ ਦੇਖੋ ਲੋ, ਆਹ ਦੇਖੋ।
ਲੈ ਲੈ।
ਜਿਹੜੇ ਪਾਸੇ ਦੀ ਮਰਜ਼ੀ ਬੈਠੀ ਚਲੋ।
ਉਹ ਨਹੀਂ ਆਪਾਂ
ਆਰਾਮ ਆਉਂਦਾ ਹਨਾ। ਬਬਲੂ, ਅੱਜ ਕੱਚੀ ਦੇ ਹਿਸਾਬ ਨਾਲ ਪੈਸੇ ਦੱਸ ਬਾਈ ਇਹਦੇ ਹੁਣ।
ਪੈਸੇ ਦਾ ਇਹ ਫੋਨ ਤੇ ਕਰ ਲਈਏ।
ਓਕੇ।
ਹੈਂ?
ਠੀਕ ਆ ਵੀਰੇ।
ਥੋੜੀ ਕੱਚੀ ਆ ਨਾ, ਜਿਹਦੇ ਤਿਆਰ ਤੂਰ ਹੋ ਗਈ ਉਹਦੇ ਮੁੱਲ ਹੋਰ ਹੋਊਗਾ।
ਫਿਰ ਸੂਈ ਵੀ ਆਪਣੇ ਚੈਨਲ ਤੇ ਹੀ ਪੈਣੀ ਆ।
ਹਾਂ, ਆਪਾਂ ਬਾਈ ਤੁਹਾਡੇ ਚੈਨਲ ਤੇ ਹੀ ਪੈਣੀ ਆ।
ਠੀਕ ਹੈ ਜੀ।
ਪਰ ਜੇ ਅੱਜ ਕੋਈ ਬੰਦਾ ਲੈ ਜੇ, ਆਪਾਂ ਜਾਇਜ਼ ਮੁੱਲ ਕਰਾਂਗੇ।
ਓਕੇ।
ਲੋਕ ਤਾਂ ਐਂ ਨਹੀਂ ਪਤਾ, ਬੈੜ ਦਾ ਮੁੱਲ ਹੀ ਕੋਈ ਨਹੀਂ ਇਹਦਾ।
ਮੁੱਲ ਹੀ ਚੰਗੀ ਵੈੜ ਆ ਗਈ।
ਚੰਗੀ ਵੈੜ ਆ।
ਓਕੇ, ਇਹਦਾ ਮੁੱਲ ਆਊਗਾ ਫੋਨ ਤੇ, ਹੋਊਗਾ ਜਮਾ ਜਾਇਜ਼ ਵੈੜ ਦੇ ਹਿਸਾਬ ਨਾਲ।
ਕਰੂਗਾ, ਵੈੜ ਲੈਣ ਵਾਲੀ ਆ। ਬਸ ਜੇ ਇੱਕ ਇਹ ਬਿਮਾਰੀ ਜਿਹੜੇ ਮੈਂ ਸ਼ੂਗਰ ਦੀ ਬਿਮਾਰੀ ਜਿਹੜੇ ਨੂੰ, ਤੇ ਮੰਨ ਲਾ ਕੈਂਸਰ ਦੀ ਬਿਮਾਰੀ ਆ, ਉਹਨੂੰ ਦੁੱਧ ਬੜਾ ਚੰਗਾ ਭਰਾ ਮੇਰਾ।
ਬਾਕੀ ਦਾ ਨਾ ਕੋਈ ਲੰਪੀ ਦੇ ਨਿਸ਼ਾਨ, ਨਾ ਕੋਈ ਹੋਰ, ਹਨਾ?
ਸਿਆਣਾ ਰੂੰ ਵਰਗਾ ਪਿੰਡਾ, ਲਾਲ ਚਮਕ ਬੇਰੂ ਵਰਗੀ।
ਓਕੇ, ਆਹ ਦੇਖੋ ਜੀ।
ਤੇ ਝੋਲੀ ਇੰਨੀ ਲਾਉਣੀ ਆ ਵੈੜ ਨੇ, ਹੱਦੋਂ ਵੱਧ ਲਾਉਣੀ ਆ।
ਹਾਂ, ਬਹੁਤ ਪੋਲਾਂ ਪਈਆਂ।
ਤੇ ਠੰਡੀ ਸੀਲ ਹੈ, ਕਿਆ ਬਾਤਾਂ ਭਰਾ ਮੇਰਾ, ਜਿਹੜਾ ਬੰਦਾ ਲੈ ਗਿਆ ਇਹਨੂੰ ਯਾਦ ਰੱਖੂਗਾ।
ਠੀਕ ਆ ਵੀਰੇ।
ਹਾਂ।
ਤੇ ਇੱਕ ਤੁਹਾਨੂੰ ਦਿਖਾਤੀ ਜਰਸੀ 65,000, ਤੇ ਇਧਰ ਗਰਲੈਂਡੋ ਦਿਆਂਗੇ ਥੋੜੀ ਕ੍ਰਾਸ ਤੁਹਾਨੂੰ ਦਿਖਾਤੀ ਆ। ਇਹਦਾ ਮੁੱਲ ਕਿੰਨਾ ਸੀ ਬਾਈ?
ਇਹਦਾ ਮੁੱਲ 90,000 ਰੁਪਇਆ, 100 ਕਿਲੋਮੀਟਰ ਦੀ ਪਹੁੰਚ ਬਾਈ, ਤਿੰਨਾਂ ਗਾਈਆਂ ਕਿਹੜਾ ਮਰਜ਼ੀ ਲੈ ਲੈ।
ਓਕੇ ਜੀ, ਨੰਬਰ ਬੋਲ ਦਿਓ।
100 ਕਿਲੋਮੀਟਰ ਦੀ ਪਹੁੰਚ ਅਗਲੇ ਘਰ ਤੱਕ ਫ੍ਰੀ ਹੋਊ, ਕੋਈ ਹੱਥ ਵੀ ਨਾ ਲਾਵੇ ਥਣਾਂ ਨੂੰ, ਚਵਾਈ ਨੂੰ, ਆਪਣੀ ਗਾਰੰਟੀ ਹੋਊ ਘਰ ਤੱਕ ਦੀ।
ਨੰਬਰ ਬੋਲੋ ਜੀ।
ਨੰਬਰ ਆਪਣਾ 7009198064 ਜੀ।
ਓਕੇ ਜੀ, ਜੇਰ ਪੈਣੀ ਬਾਕੀ ਆ, ਪਈ ਗਈ ਜੇਰ ਤਾਂ।
ਹਾਂ।
ਤੇ ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਧੰਨਵਾਦ।